ਅ, ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ thank you Punjab. ਅੱਜ ਫੇਰ ਤੁਹਾਡੇ ਇੱਕ ਵਾਰ ਰੂਬਰੂ ਹੋ ਰਹੇ ਹਾਂ। ਅੱਜ ਦਾ ਜੋ ਵਿਸ਼ਾ ਹੈ, ਅੱਜ ਦਾ ਵਿਸ਼ਾ ਹੈ ਗੋਨਿਆਣਾ ਮੰਡੀ ਦੇ ਵਿੱਚ ਵਿਕਾਸ ਕਾਰਜਾਂ ਦੇ ਜੋ ਨੀਂਹ ਪੱਥਰ ਰੱਖੇ ਗਏ ਸਨ, ਜਾਂ ਮੈਂ ਕਹਿ ਸਕਦਾ ਕਿ ਹਲਕਾ ਭੁੱਚੋ ਵਿਧਾਇਕ ਪ੍ਰੀਤਮ ਸਿੰਘ ਕੋਟਭਾਈ ਵੱਲੋਂ ਜਿੰਨਾ ਵਿਕਾਸ ਕਾਰਜਾਂ ਨੂੰ ਹਰੀ ਝੰਡੀ ਦਿੱਤੀ ਗਈ ਸੀ, ਉਹ ਵਿਕਾਸ ਕਾਰਜ ਅੱਜ ਅਧੂਰੇ ਹੀ ਪਏ ਹਨ। ਜੇ ਮੈਂ ਗੱਲ ਕਰਾਂ, ਇਸ ਟਾਈਮ ਮੈਂ ਖੜਾ ਹਾਂ ਗੋਨਿਆਣਾ ਦੇ ਲਾਈਨੋਂ ਪਾਰ ਏਰੀਏ ਦੇ ਵਿੱਚ, ਜਿੱਥੇ ਕਿ ਸ਼੍ਰੀ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਇੱਕ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਉਹ ਨੀਂਹ ਪੱਥਰ ਬਾਈ ਅੱਠ ਦੋ ਹਜ਼ਾਰ ਵੀਹ ਨੂੰ ਰੱਖਿਆ ਗਿਆ ਸੀ ਤੇ ਅੱਜ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇੱਕ ਮਹੀਨਾ ਵੀ ਉੱਪਰ ਹੋ ਗਿਆ ਹੈ। ਤਾਂ ਉਹ ਜੋ ਨੀਂਹ ਪੱਥਰ ਰੱਖਿਆ ਸੀ, ਨੀਂਹ ਪੱਥਰ ਰੱਖਣ ਦੇ ਬਾਅਦ ਸਾਲ ਪੂਰਾ ਹੋਣ ਦੇ ਬਾਵਜੂਦ ਵੀ ਇੱਥੇ ਜੋ ਮੈਂ ਕਹਿ ਸਕਦਾ ਕਿ ਜੋ ਨਿਰਮਾਣ ਹੈ ਉਹ ਅਜੇ ਵੀ ਅਧੂਰਾ ਹੀ ਹੈ। ਤਾਂ ਮੈਂ ਸਾਡੇ ਕੈਮਰਾਮੈਨ ਹਰਗੁਣਪ੍ਰੀਤ ਸਿੰਘ ਨੂੰ ਕਹਾਂਗਾ ਕਿ ਉਹ ਇੱਕ ਵਾਰ ਜ਼ਰੂਰ ਇੱਧਰ ਨਿਰਮਾਣ ਤੇ ਜੋ ਨਿਰਮਾਣ ਚੱਲ ਰਿਹਾ ਹੈ ਉਸ ਤੇ ਇੱਕ ਵਾਰੀ ਕੈਮਰਾ ਘੁਮਾਉਣ। ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਇਹ ਉਹ ਧਰਮਸ਼ਾਲਾ ਦਾ ਨਿਰਮਾਣ ਜਿੱਥੇ ਚੱਲ ਰਿਹਾ ਹੈ, ਜਿੱਥੇ ਧਰਮਸ਼ਾਲਾ ਦੀ ਉਸਾਰੀ ਹੋ ਰਹੀ ਹੈ, ਇਹ ਉਸ ਤਰ੍ਹਾਂ ਹੀ ਮੈਂ ਕਹਿ ਸਕਦਾ ਕਿ ਇੱਕ ਛੋਟਾ ਜਿਹਾ ਲੈਂਟਰ ਹਾਲੇ ਪਿਆ ਹੈ। ਇਹ ਬ- ਅ, ਜੋ ਪੂਰੀ ਧਰਮਸ਼ਾਲਾ ਹੈ, ਮੈਂ ਇੱਧਰ ਵੀ ਕਹਾਂਗਾ ਕੈਮਰਾਮੈਨ ਨੂੰ ਕਿ ਇੱਧਰ ਵੀ ਨਿਗਾਹ ਮਰਾਉਣ। ਇਹ ਪੂਰੀ ਧਰਮਸ਼ਾਲਾ ਉੱਥੇ ਤੱਕ ਹੈ, ਜੋ ਧਰਮਸ਼ਾਲਾ ਦਾ ਨਿਰਮਾਣ ਹੈ ਉਹ ਉੱਥੇ ਤੱਕ ਹੋਣਾ ਹੈ, ਪਰ ਪਿੱਛੇ ਜੇ ਇੱਕ ਲੈਂਟਰ ਹਾਲੇ ਪਿਆ ਹੈ ਤਾਂ ਇਹ ਨਿਰਮਾਣ ਹਾਲੇ ਤੱਕ ਅਧੂਰਾ ਹੀ ਹੈ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਧਰਮਸ਼ਾਲਾ ਦੇ ਵਿੱਚ ਮਿੱਟੀ ਦੇ ਢੇਰ ਔਰ ਟਾਈਲਾਂ ਔਰ ਇੱਟਾਂ ਸਾਰਾ ਕੁਝ ਪਿਆ ਹੈ, ਪਰ ਨਿਰਮਾਣ ਅੱਜ ਵੀ ਮੈਂ ਦੇਖ ਸਕਦਾ ਕਿ ਚਲੋ ਅੱਜ ਜੇ ਆਪਾਂ ਗੱਲ ਕਰੀਏ ਭਾਰਤ ਬੰਦ ਨੂੰ ਲੈ ਕੇ ਤਾਂ ਲੋਕ ਆਪਣੇ ਕੰਮਾਂ ਤੇ ਨਹੀਂ ਗਏ, ਕਿਸਾਨੀ ਹਿੱਤ ਦੇ ਵਿੱਚ ਉਹਨਾਂ ਨੇ ਆਪਣਾ ਫਤਵਾ ਦਿੱਤਾ ਹੈ। ਪਰ ਦੂਜੇ ਪਾਸੇ ਇੱਥੋਂ ਸੂਤਰਾਂ ਤੋਂ ਜਾਣਕਾਰੀ ਵੀ ਮਿਲੀ ਹੈ ਕਿ ਇੱਥੇ ਜੋ ਕਾਰਜ ਨਿਰਮਾਣ ਦਾ ਕੰਮ ਹੈ ਬਹੁਤ ਹੀ ਹੌਲੀ ਹੋ ਰਿਹਾ ਹੈ, ਬਹੁਤ ਹੀ ਧੀਮੀ ਗਤੀ ਨਾਲ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਵੇਗਾ ਕਿ ਇਹ ਨਿਰਮਾਣ ਕਿੰਨੀ ਕੁ ਤੇਜ਼ੀ ਫੜਦਾ ਹੈ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਸ ਵੀ ਆ ਚੁੱਕੀਆਂ ਹਨ, ਨੇੜੇ ਹੀ ਹਨ ਤੇ ਆਉਣ ਵਾਲਾ ਸਮਾਂ ਬਹੁਤ ਘੱਟ ਹੈ। ਤੇ ਆਪਾਂ ਇੱਥੋਂ ਦੇ ਕੌਂਸਲਰ ਮਨੋਜ ਕੁਮਾਰ ਮੁੰਨਾ ਨਾਲ ਇਸ ਬਾਰੇ ਬਾਬਤ ਗੱਲ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਕਿ ਹਲਕਾ ਭੁੱਚੋ ਵਿਧਾਇਕ ਪ੍ਰੀਤਮ ਸਿੰਘ ਕੋਟਭਾਈ ਨੇ ਜੋ ਨਿਰਮਾਣ ਕਾਰਜ ਇੱਥੇ ਸ਼ੁਰੂ ਕਰਵਾਏ ਸਨ। ਮਨੋਜ ਕੁਮਾਰ ਮੁੰਨਾ ਜੀ, ਇਹਨਾਂ ਤੋਂ ਜਾਣਦੇ ਹਾਂ ਕਿ ਜੋ ਇਹਨਾਂ ਨੇ ਇੱਥੇ ਇਹਨਾਂ ਦੇ ਏਰੀਏ ਦੇ ਵਿੱਚ ਭਗਤ ਰਵੀ ਨ- ਦਾਸ ਜੀ ਦੇ ਨਾਮ ਤੇ ਜੋ ਧਰਮਸ਼ਾਲਾ ਦਾ ਨਿਰਮਾਣ ਸ਼ੁਰੂ ਹੋਇਆ ਸੀ, ਜੋ ਜਿਨ੍ਹਾਂ ਦਾ ਨੀਂਹ ਪੱਥਰ ਹਲਕਾ ਭੁੱਚੋ ਵਿਧਾਇਕ ਪ੍ਰੀਤਮ ਸਿੰਘ ਕੋਟਭਾਈ ਨੇ ਆਪਣੇ ਕਰ ਕਮਲਾਂ ਨਾਲ ਬਾਈ ਅੱਠ ਦੋ ਹਜ਼ਾਰ ਵੀਹ ਨੂੰ ਰੱਖਿਆ ਸੀ, ਇੱਕ ਸਾਲ ਤੋਂ ਇੱਕ ਮਹੀਨਾ ਹੋਰ ਉੱਪਰ ਬੀਤ ਜਾਣ ਦੇ ਬਾਵਜੂਦ ਵੀ ਉਹ ਕੰਮ ਅਧੂਰਾ ਹੀ ਹੈ। ਸਰ, ਇਸ ਬਾਰੇ ਤੁਹਾਡੇ ਕੀ ਵਿਚਾਰਾਂ ਨੇ? ਇਹ ਕੰਮ ਅਧੂਰਾ ਹੈ, ਇਹ ਕਦੋਂ ਤੱਕ ਪੂਰਾ ਹੋਵੇਗਾ?
ਸਭ ਤੋਂ ਪਹਿਲਾ ਕੰਮ ਜੀ, ਗੁਰੂ ਰਵਿਦਾਸ ਧਰਮਸ਼ਾਲਾ ਪੀਰਖਾਨਾ ਬਸਤੀ ਦਾ ਹੀ ਸਟਾਰਟ ਹੋਇਆ ਸੀਗਾ। ਇਹ ਕੰਮ ਮੇਰੇ ਖਿਆਲ 'ਚ ਦੋ ਕੁ ਮਹੀਨਿਆਂ ਤੱਕ ਕੰਪਲੀਟ ਹੋ ਜਾਣਾ ਸੀਗਾ, ਪਰ ਕੁਝ ਰੇਲਵੇ ਵੱਲੋਂ ਅਟਕਾਂ ਅਟਕਲਾਂ ਲਾਈਆਂ ਗਈਆਂ, ਜਿਹਦੇ ਕਰਕੇ ਇਹ ਜੋ ਕੰਮ ਹੈਗਾ ਡਿਲੇ ਹੋ ਗਿਆ। ਹੁਣ ਇਹ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਗਿਆ ਹੈਗਾ, ਥੋੜ੍ਹੇ ਟਾਈਮ 'ਚ ਹੀ ਇਹ ਪੂਰਾ ਕੀਤਾ ਜਾਊਗਾ।
ਅ, ਨਹੀਂ ਸਰ, ਜਿੱਥੇ ਤੁਸੀਂ ਕਹਿ ਰਹੇ ਹੋ ਕਿ ਰੇਲਵੇ ਵੱਲੋਂ ਅਟਕਲਾਂ ਲਾਈਆਂ ਗਈਆਂ, ਤਾਂ ਪਹਿਲਾਂ ਕੀ ਇਹ ਜਗ੍ਹਾ ਨੂੰ ਡਿਸਾਈਡ ਕਰਨ ਤੋਂ ਪਹਿਲਾਂ ਨਹੀਂ ਸੀ ਆਪਾਂ ਨੂੰ ਪਤਾ ਕਿ ਇਹਦੀ ਇਹ ਪ੍ਰੋਬਲਮ ਆ ਸਕਦੀ ਹੈ ਸਰ?
ਇਹ ਸਰ ਧਰਮਸ਼ਾਲਾ ਲਗਭਗ ਅ, ਮੇਰੇ ਜਨਮ ਤੋਂ ਪਹਿਲਾਂ ਦੀ ਆ। ਕੁੱਲ ਮਿਲਾ ਕੇ ਚੱਲੀਏ ਇਸ ਧਰਮਸ਼ਾਲਾ ਨੂੰ ਤੀਹ ਸਾਲ ਤੋਂ ਪਹਿਲਾਂ ਦੀ ਧਰਮਸ਼ਾਲਾ ਹੈਗੀ ਹੈ ਇਹ। ਇਹਨੂੰ ਢਾਹ ਢੇਰੀ ਕਰਕੇ ਦੁਬਾਰਾ ਨਵੇਂ ਸਿਰੇ ਤੋਂ ਨਵੀਂ ਅ, ਉਸਾਰੀ ਸ਼ੁਰੂ ਕੀਤੀ ਗਈ ਸੀਗੀ। ਜਦੋਂ ਢਾਹ ਢੇਰੀ ਹੋ ਗਈ, ਉਸ ਤੋਂ ਬਾਅਦ ਰੇਲਵੇ ਵਾਲਿਆਂ ਨੇ ਹਲਕਾ ਜਿਹਾ ਡਿਸਪਿਊਟ ਸੀਗਾ, ਪਰ ਉਹ ਕੋਈ ਡਿਸਪਿਊਟ ਵੀ ਨਹੀਂ ਸੀਗਾ, ਉਹ ਕੋਈ ਡਿਸਪਿਊਟ ਵੀ ਨਹੀਂ ਸੀਗਾ। ਤੇ ਹੁਣ ਦੁਬਾਰਾ ਨਵੇਂ ਸਿਰੇ ਤੋਂ ਜੋ ਕੰਮ ਬੰਦ ਪਿਆ ਸੀਗਾ ਉਹਨੂੰ ਸ਼ੁਰੂ ਕਰ ਦਿੱਤਾ। ਤਿੰਨ ਦਿਨ ਹੋ ਗਏ ਕੰਮ ਚੱਲਦਿਆਂ।
ਤੇ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਸ ਜਿਵੇਂ ਨਜ਼ਦੀਕ ਆ ਰਹੀਆਂ ਤੇ ਜਿਹੜੇ ਅ, ਵਿਕਾਸ ਕਾਰਜਾਂ ਦਾ ਨੀਂਹ ਪੱਥਰ ਹਲਕਾ ਭੁੱਚੋ ਦੇ ਵਿਧਾਇਕ ਪ੍ਰੀਤਮ ਸਿੰਘ ਕੋਟਭਾਈ ਨੇ ਰੱਖਿਆ ਸੀ, ਉਹ ਮੈਂ ਕਹਿ ਸਕਦਾ ਕਿ ਨੱਬੇ ਪਰਸੈਂਟ ਜਿਹੜੇ ਕੰਮ ਹੈ ਹਾਲੇ ਤੱਕ ਉਹ ਪੂਰੇ ਨਹੀਂ ਹੋਏ ਗੋਨਿਆਣਾ ਮੰਡੀ ਦੇ ਵਿੱਚ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹਨ?
ਵੀਰ ਜੀ, ਗੋਨਿਆਣਾ ਮੰਡੀ 'ਚ ਵੈਸੇ ਤਾਂ ਟੋਟਲੀ ਕੰਮ ਪੂਰੇ ਹੋ ਚੁੱਕੇ ਆ।
ਅ, ਸਰ ਸਰ ਕਿਹੜੇ ਕਿਹੜੇ ਕੰਮਾਂ ਨੂੰ ਤੁਸੀਂ ਕਹਿੰਦੇ ਹੋ ਕਿ ਪੂਰੇ ਹੋ ਚੁੱਕੇ ਆ?
ਸਰ, ਇੱਕ ਮਾਲ ਰੋਡ ਦਾ ਕੰਮ ਹੀ ਥੋੜਾ ਜਿਹਾ ਪੈਂਡਿੰਗ ਰਹਿ ਗਿਆ ਸੀ, ਉਹ ਵੀ।
ਸਰ, ਮੈਂ ਇੱਥੇ ਤੁਹਾਨੂੰ ਗਿਣਾਵਾਂ ਕਿ ਇੱਕ ਮਾਲ ਰੋਡ, ਜੇ ਮੈਂ ਤੁਹਾਡੀ ਧਰਮਸ਼ਾਲਾ ਦੀ ਇਸ ਏਰੀਏ ਦੀ ਗੱਲ ਕਰਾਂ, ਜੇ ਮੈਂ ਉਧਰ ਪਾਰਕ ਦੇ ਵਿੱਚ ਜੋ ਬੈਡਮਿੰਟਨ ਕੋਰਟ ਬਣਨ ਜਾ ਰਿਹਾ ਉਹਦੀ ਗੱਲ ਕਰਾਂ, ਠੀਕ ਹੈ ਜੀ, ਜੇ ਮੈਂ ਦੂਸਰੀ ਧਰਮਸ਼ਾਲਾ ਦੀ ਗੱਲ ਕਰਾਂ, ਜੇ ਮੈਂ ਗੱਲ ਕਰਾਂ ਇੱਕ ਧਰਮਸ਼ਾਲਾ ਜਿਹੜੀ ਆਪਣੀ ਪੰਚਾਇਤੀ ਧਰਮਸ਼ਾਲਾ ਹੈ, ਉਸ ਦੇ ਉੱਪਰ ਜੋ ਕਾਰਜ ਚੱਲ ਰਿਹਾ ਨਿਰਮਾਣ ਦਾ, ਉਹ ਵੀ ਅਧੂਰਾ ਹੈ, ਤਾਂ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਸਰ ਕੰਮ ਪੂਰੇ ਹੋਏ ਹਨ?
ਸਰ, ਕੰਮ ਸਾਰੇ ਹੀ ਪੂਰੇ ਹੋ ਗਏ। ਜਿਹੜੇ ਕੰਮ ਪੈਂਡਿੰਗ ਪਏ ਆ, ਉਹ ਕਿਸੇ ਨਾ ਕਿਸੇ ਅਟਕਲਾਂ ਕਰਕੇ ਹੀ ਪੈਂਡਿੰਗ ਪਏ ਆ। ਵੈਸੇ ਕੋਈ ਕੰਮ ਪੈਂਡਿੰਗ ਨਹੀਂ ਪਿਆ। ਇਸ ਏਰੀਏ 'ਚ ਤੁਸੀਂ ਜਾਓਗੇ ਜਦੋਂ, ਟੋਟਲੀ ਸਾਰੇ ਕੰਮ ਪਹਿਲੀਆਂ ਜੀ ਸਭ ਤੋਂ
ਨਹੀਂ ਮੁੰਡਾ ਜੀ, ਮੈਂ ਤੁਹਾਨੂੰ ਪੰਜ ਕੰਮ ਗਿਣਾ ਤੇ ਪੰਜੇ ਕੰਮ ਅਧੂਰੇ ਹੈ।
ਪੰਜੇ ਕੰਮਾਂ 'ਚ ਸਰ ਕੋਈ ਨਾ ਕੋਈ ਅਟਕਲ ਲੱਗੀ ਹੋਈ ਸੀਗੀ।
ਦੋਸਤੋ, ਇਸ ਟਾਈਮ ਮੈਂ ਮੌਜੂਦ ਹਾਂ ਗੋਨਿਆਣਾ ਮੰਡੀ ਦੀ ਜੋ ਨਗਰ ਕੌਂਸਲ ਦੇ ਅਧੀਨ ਆਉਂਦੀ ਪਾਰਕ ਹੈ, ਉਸ ਦੇ ਵਿੱਚ ਮੌਜੂਦ ਹਾਂ ਤੇ ਨਾਲ ਹੀ ਇਹ ਮੈਂ ਇਸ ਜਗ੍ਹਾ ਤੇ ਮੌਜੂਦ ਹਾਂ। ਇਹ ਜਗ੍ਹਾ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਗ੍ਹਾ ਜਿਸ ਦਾ ਨੀਂਹ ਪੱਥਰ ਹਲਕਾ ਭੁੱਚੋ ਵਿਧਾਇਕ ਪ੍ਰੀਤਮ ਸਿੰਘ ਕੋਟਭਾਈ ਨੇ ਆਪਣੇ ਕਰ ਕਮਲਾਂ ਨਾਲ ਗਿਆਰ੍ਹਵੇਂ ਮਹੀਨੇ ਦੋ ਹਜ਼ਾਰ ਵੀਹ ਦੇ ਗਿਆਰ੍ਹਵੇਂ ਮਹੀਨੇ ਰੱਖਿਆ ਸੀ ਅਤੇ ਇਹ ਇੱਥੇ ਜੋ ਜਗ੍ਹਾ ਹੈ, ਇਸ ਜਗ੍ਹਾ ਦੇ ਉੱਪਰ ਬੈਡਮਿੰਟਨ ਕੋਰਟਸ ਜੋ ਹੈ ਤਿਆਰ ਹੋਣ ਜਾ ਰਿਹਾ ਹੈ। ਮੈਂ ਇੱਥੇ ਤੁਹਾਨੂੰ ਦੱਸ ਦੇਵਾਂ ਕਿ ਉਸ ਵੇਲੇ ਮੌਜੂਦਾ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਸੀ ਨੀਂਹ ਪੱਥਰ ਰੱਖਣ ਸਮੇਂ, ਤਾਂ ਉਹਨਾਂ ਨੇ ਕਿਹਾ ਸੀ ਕਿ ਇਹ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਕੋਰਟਸ ਬਣ ਕੇ ਬੱਚਿਆਂ ਦੇ ਸਪੁਰਦ ਕਰ ਦਿੱਤਾ ਜਾਵੇਗਾ ਅਤੇ ਬੱਚਿਆਂ ਨੂੰ ਇਹ ਜੋ ਸੁਵਿਧਾ ਹੈ ਬੈਡਮਿੰਟਨ ਕੋਰਟਸ ਦੀ ਮਿਲਣੀ ਸ਼ੁਰੂ ਹੋ ਜਾਵੇਗੀ। ਪਰ ਮੈਂ ਅੱਜ ਇੱਥੇ ਤੁਹਾਨੂੰ ਦੱਸ ਦੇਵਾਂ ਕਿ ਤਿੰਨ ਮਹੀਨੇ ਛੱਡ ਕੇ ਛੇ ਮਹੀਨੇ, ਤਾਂ ਹੁਣ ਤਕਰੀਬਨ ਅੱਜ ਦਸ ਮਹੀਨੇ ਹੋ ਚੁੱਕੇ ਹਨ, ਸਾਲ ਹੋਣ ਵਾਲਾ ਹੈ, ਦੋ ਮਹੀਨੇ ਬਾਕੀ ਹਨ। ਤਾਂ ਇਹ ਬੈਡਮਿੰਟਨ ਕੋਰਟਸ ਹਾਲੇ ਇਕੱਲੀਆਂ ਦੀਵਾਰਾਂ ਖੜੀਆਂ ਹੋਈਆਂ ਹਨ, ਨਾ ਕੋਈ ਪਲਸਤਰ ਹੋਇਆ ਹੈ, ਨਾ ਕੁਛ ਹੋਇਆ, ਨਾ ਛੱਤ ਬਣੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕਿੰਨਾ ਸਮਾਂ ਲੈਂਦਾ ਹੈ। ਪਰ ਜਦੋਂ ਨੀਂਹ ਪੱਥਰ ਰੱਖਿਆ ਗਿਆ, ਨੀਂਹ ਪੱਥਰ ਰੱਖਣ ਦੇ ਸਮੇਂ ਇਸ ਨੂੰ ਨੱਬੇ ਦਿਨਾਂ ਦਾ ਟਾਈਮ ਦਿੱਤਾ ਗਿਆ। ਨੱਬੇ ਦਿਨਾਂ ਦੇ ਟਾਈਮ ਤੋਂ ਬਾਅਦ ਅੱਜ ਕਈ ਮਹੀਨੇ ਉੱਪਰ ਬੀਤ ਜਾਣ ਦੇ ਬਾਵਜੂਦ ਵੀ ਇਹ ਬੈਡਮਿੰਟਨ ਕੋਰਟਸ ਹਾਲੇ ਤੁਹਾਨੂੰ ਖਾਲੀ ਹੀ ਨਜ਼ਰ ਆਵੇਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਨੂੰ ਚਾਰੇ ਪਾਸੇ ਦਿਖਾਵੇ। ਆਹ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਕਿ ਇਸ ਦੀਆਂ ਜੋ ਦੀਵਾਰਾਂ ਹਨ ਉਹ ਖੜੀਆਂ ਹੋ ਚੁੱਕੀਆਂ ਹਨ, ਪਰ ਦੂਸਰੇ ਪਾਸੇ ਉੱਪਰ ਹਾਲੇ ਲੈਂਟਰ ਪੈਣਾ ਬਾਕੀ ਹੈ, ਛੱਤ ਪੈਣੀ ਬਾਕੀ ਹੈ ਤੇ ਨਾ ਹੀ ਇੱਥੇ ਕੋਈ ਹਾਲੇ ਮੈਂ ਕਹਿ ਸਕਦਾ ਕਿ ਕਿਸੇ ਤਰ੍ਹਾਂ ਦਾ ਪਲਸਤਰ ਜੋ ਕੰਧਾਂ ਨੂੰ ਹੈ ਉਹ ਸ਼ੁਰੂ ਹੋਇਆ ਹੈ। ਤਾਂ ਇਸ ਦੇ ਬਾਬਤ ਵੀ ਆਪਾਂ ਇੱਥੋਂ ਦੇ ਜੋ ਜਿਨ੍ਹਾਂ ਦੇ ਕੋਲ ਇਹ ਠੇਕਾ ਹੈ ਉਸ ਠੇਕੇਦਾਰ ਨਾਲ ਗੱਲ ਕਰਾਂਗੇ, ਉਹ ਕੀ ਕਹਿੰਦੇ ਹਨ ਇਸ ਬਾਰੇ, ਤਾਂ ਉਹ ਵੀ ਤੁਹਾਡੇ ਮੈਂ ਰੂਬਰੂ ਕਰਾਵਾਂਗਾ ਕਿ ਠੇਕੇਦਾਰ ਨੇ ਇਸ ਕੋਰਸ ਨੂੰ ਪੂਰਾ ਕਰਨ ਦੇ ਲਈ ਹੋਰ ਕਿੰਨਾ ਸਮਾਂ ਮੰਗਿਆ ਹੈ। ਜਦੋਂ ਇਸ ਬਾਰੇ ਠੇਕੇਦਾਰ ਗਨੂ ਨਾਲ ਸੰਪਰਕ ਕਰਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਬੈਡਮਿੰਟਨ ਕੋਰਟਸ ਦੀ ਕੰਧਾਂ ਬਹੁਤ ਉੱਚੀਆਂ ਹੋਣ ਕਰਕੇ ਦੇਰੀ ਹੋ ਰਹੀ ਹੈ। ਨਾਲ ਹੀ ਉਹਨਾਂ ਨੇ ਰਮੇਸ਼ ਕੁਮਾਰ ਮੱਟੂ ਤੇ ਨਿਸ਼ਾਨਾ ਸਾਧਦੇ ਕਿਹਾ ਕਿ ਰਮੇਸ਼ ਕੁਮਾਰ ਮੱਟੂ ਵੱਲੋਂ ਵੀ ਅੜਚਨ ਪਾਉਣ ਕਾਰਨ ਇਹ ਕੰਮ ਦੇਰੀ ਨਾਲ ਸ਼ੁਰੂ ਹੋਇਆ ਅਤੇ ਉਹਨਾਂ ਨੇ ਨਾਲ ਹੀ ਕਿਹਾ ਕਿ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਇਹ ਕੰਮ ਕੰਪਲੀਟ ਹੋ ਜਾਵੇਗਾ। ਦੂਸਰੇ ਪਾਸੇ ਠੇਕੇਦਾਰ ਸੁਖਮੰਦਰ ਸਿੰਘ ਨੇ ਕਿਹਾ ਕਿ ਰੇਲਵੇ ਵੱਲੋਂ ਅੜਚਨ ਪਾਉਣ ਕਾਰਨ ਕੰਮ ਵਿੱਚ ਦੇਰੀ ਹੋ ਰਹੀ ਹੈ। ਵਿਰੋਧੀ ਧਿਰ ਦੇ ਵਿੱਚ ਜੋ ਬਹੁਤ ਵਧੀਆ ਰੋਲ ਨਿਭਾ ਰਹੇ ਹਨ ਉਹ ਹਨ ਰਮੇਸ਼ ਕੁਮਾਰ ਮੱਟੂ। ਇਹਨਾਂ ਦੀ ਪਤਨੀ ਅੱਜ ਕੱਲ੍ਹ ਕੌਂਸਲਰ ਦੇ ਰੂਪ ਵਿੱਚ ਆਪਣੀ ਸੇਵਾ ਦੇ ਰਹੇ ਹਨ। ਤਾਂ ਮੱਟੂ ਜੀ, ਇੱਕ ਜਿੱਥੇ ਤੁਹਾਨੂੰ ਪਤਾ ਹੈ ਕਿ ਆਪਣੇ ਜੋ ਗੋਨਿਆਣਾ ਮੰਡੀ ਦੇ ਵਿੱਚ ਨਿਰਮਾਣ ਦੇ ਕੰਮ ਚੱਲ ਰਹੇ ਹਨ, ਵਿਕਾਸ ਦੇ ਆਧਾਰ ਤੇ ਨਿਰਮਾਣ ਹੋ ਰਿਹਾ ਹੈ ਕਈ ਥਾਵਾਂ ਦਾ। ਜੇ ਮੈਂ ਗੱਲ ਕਰਾਂ ਤਾਂ ਬੈਡਮਿੰਟਨ ਕੋਰਟ ਦੀ, ਫਿਰ ਦੂਸਰੀ ਧਰਮਸ਼ਾਲਾ ਦੀ, ਫਿਰ ਉੱਧਰ ਰਵਿਦਾਸ ਧਰਮਸ਼ਾਲਾ ਦੀ। ਪਰ ਜਿੱਥੇ ਮੈਂ ਗੱਲ ਕਰਾਂ ਤਾਂ ਉੱਥੇ ਵੀ ਆਪਾਂ ਨੂੰ ਪਤਾ ਕਿ ਇਹਨਾਂ ਨੇ ਟਾਈਮ ਜੋ ਸੀ, ਟਾਈਮ ਪੀਰੀਅਡ ਬਹੁਤ ਥੋੜ੍ਹਾ ਦਿੱਤਾ ਸੀ। ਜਦੋਂ ਨੀਂਹ ਪੱਥਰ ਰੱਖੇ ਸਨ ਤਾਂ ਇਹਨਾਂ ਨੇ ਕਿਹਾ ਸੀ ਕਿ ਆਉਣ ਵਾਲੇ ਕੁਛ ਹੀ ਮਹੀਨਿਆਂ ਦੇ ਵਿੱਚ ਇਹ ਕੰਮ ਕੰਪਲੀਟ ਹੋ ਜਾਵੇਗਾ। ਪਰ ਜੇ ਮੈਂ ਅੱਜ ਗੱਲ ਕਰਾਂ ਤਾਂ ਇੱਕ ਸਾਲ ਦੇ ਤਕਰੀਬਨ ਸਮਾਂ ਹੋਣ ਵਾਲਾ ਹੈ। ਤਾਂ ਉਹ ਬਿਲਡਿੰਗਾਂ ਨਾ ਤਾਂ ਬਿਲਡਿੰਗਾਂ ਬਣੀਆਂ ਹਨ ਤੇ ਨਾ ਹੀ ਉੱਥੇ ਬੱਚੇ ਖੇਡਣੇ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਮੈਂ ਇੱਥੋਂ ਦੇ ਠੇਕੇਦਾਰ ਨਾਲ ਗੱਲ ਕੀਤੀ, ਉਹ ਠੇਕੇਦਾਰ ਨੇ ਤੁਹਾਡੇ ਤੇ ਐਲੀਗੇਸ਼ਨ ਲਾਇਆ, ਦੋਸ਼ ਲਗਾਇਆ ਕਿ ਮੱਟੂ ਨੇ ਸਾਡੇ ਕੰਮ ਦੇ ਵਿੱਚ ਅੜਚਣਾ ਪਾਈਆਂ ਸਨ। ਤਾਂ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹਨ, ਤੁਸੀਂ ਕੀ ਅੜਚਣਾ ਪਾਈਆਂ?
ਮੈਂ ਪਹਿਲਾਂ ਤਾਂ ਧੰਨਵਾਦ ਕਰਦਾ, ਤੁਸੀਂ ਮੈਨੂੰ ਬੋਲਣ ਵਾਸਤੇ ਆਪਦੇ ਸਟੂਡੀਓ 'ਚ ਬੁਲਾਇਆ।
Thank you.
ਮੈਂ ਪੁੱਛਣਾ ਚਾਹੁੰਦਾ ਵੀ ਮੈਂ ਉਹਨਾਂ ਦੇ ਕਿਹੜੇ ਕੰਮ 'ਚ ਅੜਚਣ ਪਾਈ? ਪਹਿਲੀ ਗੱਲ ਤਾਂ ਮੈਂ ਕਿਸੇ ਕੰਮ 'ਚ ਅੜਚਣ ਨਹੀਂ ਪਾਈ। ਜੇ ਮੈਂ ਕੋਈ ਅੜਚਣ ਪਾਈ ਵੀ ਹੈ, ਉਹ ਘਟੀਆ ਮਟੀਰੀਅਲ ਤੇ ਪਾਈ ਹੈ।
ਜੀ।
ਇਹ ਸਾਰੇ ਇਲਾਕੇ ਨੂੰ ਪਤਾ ਹੈ। ਜਿਸ ਟਾਈਮ ਮੈਂ ਉਹ ਬੈਡਮਿੰਟਨ ਦੇ ਗਰਾਊਂਡ 'ਚ ਜਾ ਕੇ ਬੋਲਿਆ, ਮਟੀਰੀਅਲ ਐਜ ਐਮਸੀ ਹੋਣ ਦੇ ਨਾਤੇ ਮੈਂ ਜਾ ਕੇ ਮਟੀਰੀਅਲ ਚੈੱਕ ਕੀਤਾ, ਉੱਥੇ ਬਹੁਤ ਘਟੀਆ ਕੁਆਲਿਟੀ ਦਾ ਘੱਗਰ ਸੈਨ ਪਿਆ ਸੀ ਔਰ ਮਿੰਨੀ ਪਲਾਂਟ ਦਾ ਸੀਮੈਂਟ ਪਿਆ ਸੀ ਹਰੇ ਗੱਟਿਆਂ ਵਾਲਾ। ਜੇ ਯਾਰੋ ਜੇ ਮੈਂ ਨਕਲੀ ਜਾਂ ਘਟੀਆ ਮਟੀਰੀਅਲ ਚੁਕਵਾਤਾ, ਇਹ ਮੈਂ ਕੰਮ ਤਾਂ ਨਹੀਂ ਰੋਕਿਆ, ਮੈਂ ਤਾਂ ਘਟੀਆ ਮਟੀਰੀਅਲ ਚੁਕਵਾਇਆ।
ਮੈਂ ਉਹੀ ਕਹਿ ਰਿਹਾ ਮੱਟੂ ਜੀ, ਜਿੱਥੇ ਤਾਂ ਮਟੀਰੀਅਲ ਦਾ ਪਹੁੰਚ ਜਾਣਾ, ਕੰਮ ਦੀ ਸ਼ੁਰੂਆਤ ਹੋ ਜਾਣੀ, ਤੇ ਉਹ ਕਹਿ ਰਿਹਾ ਕਿ ਅੜਚਣ ਪਾਈ, ਸਾਡਾ ਕੰਮ ਡਿਲੇ ਹੋ ਗਿਆ। ਤੁਸੀਂ ਕਹਿ ਰਹੇ ਹੋ ਕਿ ਅਸੀਂ ਅੜਚਣ, ਅਸੀਂ ਉੱਥੇ ਮਟੀਰੀਅਲ ਨੂੰ ਲੈ ਕੇ ਗੱਲਬਾਤ ਕੀਤੀ, ਪਰ ਉਹ ਕਹਿੰਦੇ ਜਿਹੜਾ ਕੰਮ ਡਿਲੇ ਹੋਇਆ ਉਹ ਸ਼ੁਰੂਆਤ ਤੋਂ ਸਾਨੂੰ ਬਣਨ ਨਹੀਂ ਦਿੱਤੀ ਗਈ, ਇਸ ਜਗ੍ਹਾ ਨੂੰ ਹੀ ਨਹੀਂ ਬਣਨ ਦਿੱਤਾ ਗਿਆ।
ਇਹ ਗਨੂ ਨੂੰ ਪੁੱਛਿਆ ਜਾ ਵੀ ਕੰਮ ਕਿੰਨੇ ਦਿਨ ਡਿਲੇ ਹੋਇਆ। ਇਹ ਕੰਮ ਤਾਂ ਇਹਨੇ ਮਹੀਨੇ ਤਿੰਨ ਤਿੰਨ ਮਹੀਨਿਆਂ 'ਚ ਪੂਰਾ ਕਰਨਾ ਸੀ, ਕੰਮ ਤਾਂ ਦੋ ਦਿਨ ਰੁਕਿਆ ਜਿਹਨਾਂ ਤੱਕ ਉਹ ਮਟੀਰੀਅਲ ਸਹੀ ਨਹੀਂ ਆਇਆ।
ਜੀ ਜੀ ਜੀ
ਉਸ ਤੋਂ ਬਾਅਦ ਇਹਨਾਂ ਨੇ ਕੰਮ ਚਾਲੂ ਕਰਾਇਆ। ਫਿਰ ਮੈਂ ਕੰਮ ਰੋਕਣ ਗਿਆ ਸੀ, ਮੇਰੀਆਂ ਮਿੰਨਤਾਂ ਕਰਕੇ ਇਹਨਾਂ ਨੇ ਕਿਹਾ ਵੀ ਸਾਨੂੰ ਆ ਵਧੀਆ ਘੱਗਰ ਸੈਨ ਆ ਰਿਹਾ, ਵਧੀਆ ਸੀਮੈਂਟ ਤੇਰੀ ਮਰਜ਼ੀ ਦਾ।
ਜੀ
ਫਿਰ ਇਹਨਾਂ ਨੇ ਸੀਮੈਂਟ ਵੀ ਵਧੀਆ, ਦੇਖੋ ਮੈਂ ਐਵੇਂ ਕਹਿ ਦਿਆਂ, ਬਾਅਦ ਚ ਸੀਮੈਂਟ ਵੀ ਵਧੀਆ ਆਇਆ, ਘੱਗਰ ਸੈਨ ਵੀ ਬਦਲਿਆ ਤੇ ਉਹ ਕੰਮ ਸ਼ੁਰੂ ਹੋਇਆ।
ਜੀ,
ਇਹਦਾ ਕੰਮ ਐਕਚੁਅਲ ਗੱਲ ਕੀ ਹੈ ਕਿ ਸਾਰੀ ਮੰਡੀ ਦੇ ਚਾਰ ਦੇ ਚਾਰ ਕਰੋੜ ਦੇ ਠੇਕੇਦਾਰ ਉਹ ਗਨੂ ਨੂੰ ਦੇਤੇ ਸਾਰੇ ਕੰਮ। ਹੁਣ ਗਨੂ ਕੋਲੇ ਲੇਬਰ ਹੈ ਨਹੀਂ, ਕੰਮ ਤਾਂ ਗਨੂ ਦੀ ਨਲਾਇਕੀ ਨਾਲ ਜਾਂ ਗਨੂ ਦੀ ਘੱਟ ਲੇਬਰ ਹੋਣ ਕਰਕੇ ਹੋ ਰਿਹਾ। ਹੁਣ ਐਵੇਂ ਉਹ ਵਿਰੋਧੀ ਧਿਰ ਦਾ ਮੈਂ ਐਮਸੀ ਹੈ, ਉਹ ਇਸ ਟਾਈਮ ਸਾਡੇ ਹਲਕੇ ਵਿਧਾਇਕ ਦਾ ਠੇਕੇਦਾਰ ਹੈ। ਇਹ ਅਸਲ ਠੇਕੇ ਜਿਹੜੇ ਹੈਗੇ ਆ ਸਾਡੇ ਵਿਧਾਇਕ ਪ੍ਰੀਤਮ ਸਿੰਘ ਕੋਟ ਭਾਈ ਦੇ ਹੈ, ਗਨੂ ਦਾ ਇਕੱਲਾ ਨਾਂ ਹੈ। ਤੁਸੀਂ ਐ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਪ੍ਰਿਤਪਾਲ ਜੀ, ਮੈਂ ਇਤਿਹਾਸ 'ਚ ਪਹਿਲੇ ਵਾਰੀ ਵੇਖਿਆ ਵੀ ਠੇਕੇਦਾਰ ਦੀ ਗੱਡੀ 'ਚ ਐਮੀ ਹੋਵੇ, ਠੇਕੇਦਾਰ ਦੀ ਗੱਡੀ 'ਚ ਚੈੱਕ ਬੁੱਕ ਹੋਵੇ। ਇਹ ਯਾਰੋ ਇਹ ਕਿੱਡਾ ਅਤਿਆਚਾਰ ਹੈ, ਕਿੱਡਾ ਪਾਪ ਹੈ ਯਾਰ।
ਤੇ ਮੱਟੂ ਜੀ, ਜਿੱਥੇ ਆਪਾਂ ਚਲੋ ਗੱਲ ਕਰ ਲਈ ਗਨੂ ਠੇਕੇਦਾਰ ਦੀ, ਇਹਨਾਂ ਦਾ ਇੱਕ ਬੈਡਮਿੰਟਨ ਕੋਰਟਸ ਔਰ ਮਾਲ ਰੋਡ ਦਾ ਕੰਮ ਹੈ। ਦੂਸਰੇ ਪਾਸੇ ਜੋ ਠੇਕੇ ਹਨ ਪੰਚਾਇਤੀ ਧਰਮਸ਼ਾਲਾ ਦੇ ਔਰ ਉਧਰ ਰਵਿਦਾਸ ਧਰਮਸ਼ਾਲਾ ਦੇ, ਉਹਦੇ ਜਿਹੜੇ ਠੇਕੇ ਹਨ ਜੀ, ਤਾਂ ਉਹਦੇ ਬਾਰੇ ਤੁਹਾਨੂੰ ਕੀ ਲੱਗਦਾ ਕਿ ਉਹ ਡਿਲੇ ਕਿਉਂ ਹੋ ਰਿਹਾ?
ਮੈਂ ਤੁਹਾਡੇ ਨੂੰ ਪੁੱਛਣਾ ਚਾਹੁੰਦਾ, ਮੈਂ ਗਨੂ ਨੂੰ, ਗਨੂ ਨੇ ਤੁਹਾਨੂੰ ਕਿਹਾ ਵੀ ਮੱਟੂ ਨੇ ਮੇਰਾ ਕੰਮ ਡਿਲੇ ਕਰਤਾ।
ਜੀ।
ਮੈਂ ਸੁਖਮੰਦਰ ਉਹਦੇ ਜਿਹੜਾ ਜਿਹੜਾ ਤੁਸੀਂ ਨਵਾਂ ਠੇਕੇਦਾਰ ਨਾਲ ਹੈ, ਉਹਦੇ ਕੰਮਾਂ ਤਾਂ ਮੈਂ ਗਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ।
ਜੀ ਜੀ ਨਹੀਂ, ਮੈਂ ਮੈਂ ਇੱਥੇ ਇਹ ਕਹਿ ਰਿਹਾ, ਇੱਕ ਵਿਰੋਧੀ ਧਿਰ ਦੇ ਹੋਣ ਦੇ ਨਾਤੇ ਤੁਹਾਨੂੰ, ਇੱਕ ਨਿਵਾਸੀ ਹੋਣ ਦੇ ਨਾਤੇ, ਮੈਂ ਨਿਵਾਸੀ ਹੋਣ ਦੇ ਨਾਤੇ ਗੱਲ ਕਰ ਰਿਹਾ, ਇੱਕ ਤੁਸੀਂ ਬਹੁਤ ਹੀ ਮੋਹਤਵਰ ਬੰਦੇ ਹੋ ਔਰ ਮੈਂ ਇਸ ਗੱਲ ਦੀ ਵੀ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਵਿਰੋਧੀ ਧਿਰ ਦਾ ਰੋਲ ਬਹੁਤ ਵਧੀਆ ਨਿਭਾਉਂਦੇ ਹੋ ਔਰ ਲੋਕਾਂ ਨੂੰ ਜਾਗਰੂਕ ਕਰਦੇ ਹੋ। ਤਾਂ ਉਸੇ ਗੱਲ ਨੂੰ ਮੈਂ ਲੈ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਕੀ ਉਹਨਾਂ ਥਾਵਾਂ ਤੇ ਵੀ, ਮੈਂ ਕਿਸੇ ਦੀ ਫੇਵਰ ਨਹੀਂ ਕਰ ਰਿਹਾ, ਗਨੂ ਦੀ ਹੈ ਚਾਹੇ ਕਿਸੇ ਵੀ ਠੇਕੇਦਾਰ ਦੀ ਹੈ, ਜੇ ਗਨੂ ਨੇ ਤੁਹਾਡੇ ਬਾਰੇ ਗੱਲ ਕੀਤੀ, ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਹਾਡੇ ਤੇ ਦੋਸ਼ ਲੱਗ ਰਹੇ ਨੇ। ਮੈਂ ਹੁਣ ਇਸ ਪੁਆਇੰਟ ਤੇ ਆ ਰਿਹਾ ਕਿ ਜਿਹੜਾ ਨੈਕਸਟ ਸਟੈਪ ਹੈ, ਨੈਕਸਟ ਸਟੈਪ ਦੇ ਵਿੱਚ ਜਿਹੜੇ ਬਾਕੀ ਰੁਕੇ ਹੋਏ ਕੰਮ ਹਨ ਤਾਂ ਉਹ ਵੀ ਪੂਰੇ ਨਹੀਂ ਹੋ ਰਹੇ। ਵਿਰੋਧੀ ਧਿਰ ਦੇ ਰੂਪ ਵਿੱਚ ਹੁਣ ਤੁਸੀਂ ਕੀ ਰੋਲ ਅਦਾ ਕਰੋਗੇ?
ਦੇਖੋ, ਗੱਲ ਹੈ ਜੀ, ਉਦੋਂ ਇਹਨਾਂ ਨੇ ਤਾਜ ਕਦੇ ਕਿਹੜੀ ਧਰਮਸ਼ਾਲਾ ਦਾ ਨੀਂਹ ਪੱਥਰ ਧਰਤਾ, ਕਦੇ ਕਿਹੜੀ ਧਰਮਸ਼ਾਲਾ ਦਾ ਨੀਂਹ ਪੱਥਰ ਧਰਤਾ। ਗ੍ਰਾਂਟ ਹੁਣ ਖਤਮ ਹੋ ਗਈ। ਮੈਨੂੰ ਐਂ ਦੱਸੋ, ਬਾਜਾ ਖਾਨਾ ਰੋਡ ਤੇ ਦੋਨੇ ਪਾਸੇ ਟਾਈਲਾਂ ਲੱਗਣੀਆਂ ਸੀ, ਉਹ ਅੱਧ ਵਿਚਾਲੇ ਛੱਡਤੀਆਂ, ਲਗਾਂ ਲੱਗੀਆਂ ਹੀ ਨਹੀਂ। ਬਠਿੰਡਾ ਰੋਡ ਤੇ ਦੋਨੇ ਪਾਸੇ ਟਾਈਲਾਂ ਲੱਗਣੀਆਂ ਸੀ, ਸਤੱਤਰ ਲੱਖ ਦਾ ਠੇਕਾ ਹੋਇਆ, ਉਹ ਇੱਕ ਪਾਸੇ ਲੱਗ ਗਈ, ਦੂਜੇ ਪਾਸੇ ਆ। ਉੱਥੇ ਤਾਂ ਨਹੀਂ ਮੱਟੂ ਨੇ ਰੋਕਿਆ ਕੰਮ, ਉਹ ਕੰਮ ਕਿਉਂ ਰੁਕੇ ਪਏ ਆ?
ਜੀ।
ਉਹ ਇਹ ਹੈ ਵੀ ਗ੍ਰਾਂਟ ਹੁਣ ਇਹਨਾਂ ਕੋਲੇ।
ਮੈਂ ਉਹੀ ਕਹਿ ਰਿਹਾ, ਹੁਣ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਤੁਸੀਂ ਕੀ ਲੋਕਾਂ ਤੱਕ ਜਾਂ ਕੀ ਮੈਸੇਜ ਦੇਣਾ ਚਾਹੋਗੇ, ਜਾਂ ਮੌਜੂਦਾ ਵਿਧਾਇਕ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਇਹਨਾਂ ਰੁਕੇ ਹੋਏ ਕੰਮਾਂ ਦੇ ਬਾਬਤ?
ਦੇਖੋ ਵੀਰ ਜੀ, ਗੱਲ ਇਹ ਹੈ, ਅਸੀਂ ਇਹਨਾਂ ਦੀਆਂ ਬਹੁਤ ਵਾਰੀ ਸ਼ਿਕਾਇਤਾਂ ਕਰਤੀਆਂ।
ਠੀਕ ਹੈ।
ਅਸੀਂ ਤਾਂ ਸ਼ਿਕਾਇਤ ਹੀ ਕਰ ਸਕਦੇ ਹਾਂ ਵਿਰੋਧੀ ਦਲ ਅਫਸਰਾਂ ਕੋਲੇ।
ਜੀ ਜੀ ਜੀ
ਹੁਣ ਅਫਸਰ ਇਹਨਾਂ ਦੇ ਲਾਏ ਹੋਏ ਆ, ਉਹ ਸਾਡੀ ਗੱਲ ਸੁਣਨ ਵਾਲੇ ਤਿਆਰ ਨਹੀਂ। ਅਸੀਂ ਟਾਈਮ ਨੂੰ ਵਿਚਾਰ ਰਹੇ ਹਾਂ ਵੀ ਦੋ ਤਿੰਨ ਮਹੀਨੇ ਟਪਾ ਲਈਏ ਔਖੇ ਸੌਖੇ ਹੋ ਕੇ।
ਜੀ।
ਜਦੋਂ ਕਾਂਗਰਸ ਦੀ ਸਰਕਾਰ ਪੰਜਾਬ 'ਚੋਂ ਅਲਵਿਦਾ ਹੋ ਗਈ, ਉਸ ਤੋਂ ਬਾਅਦ ਇਹਨਾਂ ਅਫਸਰਾਂ ਨੂੰ ਵੀ ਪੁੱਛਾਂਗੇ, ਇਹ ਠੇਕੇਦਾਰਾਂ ਨੂੰ ਵੀ ਪੁੱਛਾਂਗੇ ਵੀ ਇਹ ਕੰਮ ਡਿਲੇ ਕਿਉਂ ਹੋਏ ਆ, ਇਹ ਠੇਕੇ ਵਧਾ ਕੇ ਕਿਉਂ ਦਿੱਤੇ ਗਏ ਆ, ਅਠਾਈ ਪਰਸੈਂਟ ਲੈਸ ਵਾਲੇ ਨੂੰ ਕਿਉਂ ਨਹੀਂ ਦਿੱਤੇ ਗਏ, ਦੋ ਪਰਸੈਂਟ ਲੈਸ ਵਾਲੇ ਨੂੰ ਕਿਉਂ ਦਿੱਤੇ ਗਏ ਆ।
ਤਾਂ ਦੋਸਤੋ, ਤੁਸੀਂ ਵੇਖਿਆ ਔਰ ਸੁਣਿਆ, ਜਿੱਥੇ ਰਮੇਸ਼ ਕੁਮਾਰ ਮੱਟੂ ਨੇ ਆਪਣੇ ਵਿਰੋਧੀ ਧਿਰ ਦੇ ਰੋਲ ਨੂੰ ਨਿਭਾਉਂਦੇ ਹੋਏ ਇਹਨਾਂ ਨੇ ਕਿਹਾ ਕਿ ਅਸੀਂ ਸਿਰਫ ਵੇਟ ਕਰ ਰਹੇ ਹਾਂ, ਅਸੀਂ ਇੰਤਜ਼ਾਰ ਕਰ ਰਹੇ ਹਾਂ ਸਿਰਫ ਦੋ ਜਾਂ ਤਿੰਨ ਮਹੀਨਿਆਂ ਦਾ। ਦੋ ਤਿੰਨ ਮਹੀਨਿਆਂ ਬਾਅਦ ਹਰ ਗੱਲ ਦਾ ਇਹਨਾਂ ਨੇ ਕਿਹਾ ਕਿ ਅਸੀਂ ਕੁਐਸਚਨ ਅਰਾਈਜ਼ ਕਰਾਂਗੇ ਕਿ ਇਹ ਕੰਮ ਕਿਉਂ ਨਹੀਂ ਹੋ ਰਿਹਾ, ਠੇਕੇ ਇੰਨੀ ਮਾਤਰਾ ਦੇ ਵਿੱਚ ਜੇ ਘੱਟ ਸੀ ਤਾਂ ਕਿਉਂ ਨਹੀਂ ਦਿੱਤੇ ਗਏ। ਤਾਂ ਆਉਣ ਵਾਲਾ ਸਮਾਂ ਹੀ ਵੇਖੇਗਾ ਜਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਦੋ ਹਜ਼ਾਰ ਬਾਈ ਦੇ ਵਿੱਚ ਕਿਹਦੀ ਸਰਕਾਰ ਬਣਦੀ ਹੈ। ਉਸ ਤੋਂ ਪਹਿਲਾਂ ਜੋ ਸਮੀਕਰਨ ਬਣਦੇ ਹਨ, ਉਸ ਦੇ ਹਿਸਾਬ ਨਾਲ ਆਪਾਂ ਦੇਖਾਂਗੇ। ਤੁਸੀਂ ਵੇਖ ਰਹੇ ਸੀ thank you channel, ਤੇ ਇਸ ਤਰ੍ਹਾਂ thank you channel Punjab ਨੂੰ ਪਿਆਰ ਕਰਦੇ ਰਹੋ ਤੇ ਮੈਂ ਤੁਹਾਡੇ ਰੂਬਰੂ ਕਰਵਾਉਂਦਾ ਰਵਾਂਗਾ ਦੇਸ਼ ਵਿਦੇਸ਼ ਦੀਆਂ ਖਬਰਾਂ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ।